ਅੱਜ ਅਸੀਂ ਸਾਰੇ ਇੱਥੇ ਸੁਨਾਮ ਦੇ ਵਿੱਚ ਇਕੱਠੇ ਹੋਏ ਹਾਂ ਤੇ ਇੱਥੇ ਇੱਕ ਬੁੱਧ ਸਿੰਘ ਉਰਫ ਬੁੱਢਾ ਨਾਂ ਦੇ ਸ਼ਖਸ ਦੀ ਇਹ ਇਲੀਗਲ ਸਟਰਕਚਰ ਉਹਨੇ ਬਣਾਇਆ ਹੋਇਆ ਸੀ। ਇੱਥੇ ਉਹ ਗੈਰ ਕਾਨੂੰਨੀ ਅ, ਆਪਣੀ ਹਰਕਤਾਂ ਤੇ ਹੋਰ ਵੀ ਕੰਮ ਕਰ ਰਿਹਾ ਸੀ। ਐਡਮਿਨਿਸਟ੍ਰੇਸ਼ਨ ਵੱਲੋਂ ਅੱਜ ਇਸ ਇਲੀਗਲ ਸਟਰਕਚਰ, ਜੋ ਗੈਰ ਕਾਨੂੰਨੀ ਸਟਰਕਚਰ ਆਪਣੇ ਸਾਹਮਣੇ ਹੈ, ਉਸ ਦੀ ਡਿਮੋਲੀਸ਼ਨ ਦੇ ਆਰਡਰ ਹੋਏ ਸੀ ਤੇ ਅੱਜ ਸੰਗਰੂਰ ਪੁਲਿਸ ਇੱਥੇ ਨਾਲ ਅ, ਪੁਲਿਸ ਇਮਦਾਦ ਦੇਣ ਆਈ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ the issue ਨਾ ਬਣੇ। ਇਹ ਜਿਹੜਾ ਸ਼ਖਸ ਹੈ, ਇਸ ਤੇ ਮਲਟੀਪਲ ਐਨਡੀਪੀਐਸ the F I Rs ਨੇ ਤੇ ਇੱਥੋਂ ਹੋਰ ਵੀ ਨਸ਼ਾ ਤਸਕਰੀ ਦੀ ਕਾਫੀ ਕੰਪਲੇਂਟਸ ਆਉਂਦੀਆਂ ਸੀ।
ਇਹ ਹੁਣ ਜੇਲ੍ਹ 'ਚ ਹੀ ਹੈ ਜੀ ਜਾਂ ਬਾਹਰ ਹੈ ਜੀ ਹਲੇ?
ਇਹ ਹਲੇ ਜੇਲ੍ਹ ਤੋਂ ਬਾਹਰ ਹੈ ਤੇ ਇਸ ਤੇ ਮਲਟੀਪਲ ਐਫ ਆਈ Rs ਨੇ।
ਸਰ, ਜਿਹੜਾ ਦੋਸ਼ੀ, ਇਹਦੀ ਕੋਈ ਹੋਰ ਵੀ ਪ੍ਰਾਪਰਟੀਆਂ ਨੇ ਸੁਨਾਮ ਦੇ ਵਿੱਚ?
ਇਸ ਦੇ ਉੱਤੇ ਵੀ ਜੀ ਐਡਮਿਨਿਸਟ੍ਰੇਸ਼ਨ ਕੰਮ ਕਰ ਰਹੀ ਹੈਗੀ ਤੇ ਅ, ਇਸ ਤੋਂ ਇਲਾਵਾ ਵੀ ਅਸੀਂ ਹੋਰ ਵੀ ਜਿਹੜੀ ਕਾਰਵਾਈ ਹੈਗੀ ਐਡਮਿਨਿਸਟ੍ਰੇਸ਼ਨ ਵੱਲੋਂ, ਉਹ ਵੈਰੀਫਿਕੇਸ਼ਨ ਤੇ ਪ੍ਰੋਸੈਸ ਜਿਹੜੀ ਕੰਪਲੀਟ ਕਰਨੀ ਹੈ, ਉਹ ਜਾਰੀ ਹੈ।
ਸਰ, ਇਸ ਤਰ੍ਹਾਂ ਦੇ ਹੋਰ ਕਿੰਨੇ ਬੰਦੇ ਨੇ ਆਇਡੈਂਟੀਫਾਈ ਕੀਤੇ ਗਏ ਨੇ ਜੀ?
ਅ, ਜੀ, ਜਿਹੜੀ ਇਹ ਤੁਸੀਂ ਪ੍ਰਾਪਰਟੀਆਂ ਦੇ ਬਾਰੇ ਦੱਸ ਦੱਸ ਰਹੇ ਹੋ, ਇਹ ਐਡਮਿਨਿਸਟ੍ਰੇਸ਼ਨ ਵੱਲੋਂ ਕਾਰਗੁਜ਼ਾਰੀ ਲਗਾਤਾਰ ਜਾਰੀ ਹੈ ਔਰ ਜੋ ਵੀ ਗੈਰ ਕਾਨੂੰਨੀ ਜਾਂ ਇਲੀਗਲ ਕੰਮ ਅ, ਇਸ ਤਰੀਕੇ ਦਾ ਸਾਹਮਣੇ ਆਏਗਾ, ਉਸ ਤੇ ਐਡਮਿਨਿਸਟ੍ਰੇਸ਼ਨ ਕਾਰਵਾਈ ਕਰੇਗੀ।
ਕਿੰਨੇ ਬੰਦੇ ਵੈਰੀਫਾਈ ਕੀਤੇ ਗਏ ਨੇ ਹੁਣ ਤੱਕ ਇਸ ਤਰ੍ਹਾਂ ਜਿਹਨਾਂ ਕੋਲ?
ਇਹ ਚੱਲ ਰਹੀ ਹੈਗੀ, ਤੇਈ ਤੋਂ ਵੱਧ ਕਰ ਲਏ ਗਏ ਹੈਗੇ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਹੋਰਾਂ ਤੇ ਵੀ ਇਹ ਪ੍ਰਕਿਰਿਆ ਹਲੇ ਜਾਰੀ ਹੈ।
ਸਰ, ਜ਼ਿਲ੍ਹੇ ਸੰਗਰੂਰ ਦੇ ਵਿੱਚ ਕੁੱਲ ਕਿੰਨੇ ਹੋਰ ਤਸਕਰਾਂ ਦੀ ਕਾਰਵਾਈ ਹੋਣ ਜਾ ਰਹੀ ਹੈ?
ਇਹ ਹਲੇ ਤੱਕ ਜੀ ਅਸੀਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਪੰਜਾਹ ਪਲੱਸ ਐਫ ਆਈ ਆਰ ਦੇ ਚੁੱਕੇ ਹੈਗੇ ਆ ਤੇ ਵੱਖ-ਵੱਖ ਕੈਟਾਗਰੀਜ਼ ਦੇ ਵਿੱਚ, ਤੇ ਅਸੀਂ ਹਲੇ ਵੀ ਸਾਡੀ ਕਾਰਗੁਜ਼ਾਰੀ ਲਗਾਤਾਰ ਜਾਰੀ ਹੈ। ਜਿਹੜੀ ਇਹ ਜੀ ਤੁਸੀਂ ਇਹ ਸਾਹਮਣੇ ਕਾਰਗੁਜ਼ਾਰੀ ਦੇਖ ਰਹੇ ਹੋ, ਇਹ ਵੀ ਐਡਮਿਨਿਸਟ੍ਰੇਸ਼ਨ ਵੱਲੋਂ ਇਸ ਤੇ ਲਗਾਤਾਰ ਨਕੇਲ ਕਸੀ ਜਾ ਰਹੀ ਹੈ।
ਸਰ, ਇਹ ਕਿਸ ਤਰ੍ਹਾਂ ਦਾ ਨਸ਼ਾ ਕਿਸ ਤਰ੍ਹਾਂ ਵੇਚਦੇ ਸੀ ਇਹ?
ਇਹਨਾਂ ਤੇ ਛੇ ਐਨਡੀਪੀਐਸ ਦੀ ਐਫ ਆਈ ਆਰ ਸੀ, ਇਹਨਾਂ ਤੇ ਕਮਰਸ਼ੀਅਲ ਐਫ ਆਈ ਆਰ ਵੀ ਸੀ ਔਰ ਇੱਕ ਐਕਸਾਈਜ਼ ਦੀ ਵੀ ਐਫ ਆਈ ਆਰ ਹੈ।
ਸਰ, ਸੁਨਾਮ ਨੇੜੇ ਛੇ ਸੌ ਪਿੰਡ ਦੀ ਹੱਬ ਬਣੀ ਪਈ ਹੈ ਜੀ। ਉੱਥੇ ਵੀ ਆ- ਇੱਕ ਮਹੀਨੇ ਦੇ ਵਿੱਚ ਦੋ ਤਿੰਨ ਖਿਲਾਫ ਮੁੰਡੇ ਫੜੇ ਨੇ। ਉੱਥੇ ਤਾਂ ਸਾਨੂੰ ਕੋਈ ਸਹਿਮੇ ਹੋਏ ਨੇ ਲੋਕ, ਉਹਨਾਂ ਦੇ ਖਿਲਾਫ ਗਵਾਹੀ ਨਹੀਂ ਦੇ ਰਹੇ ਜੀ।
ਜੇ ਤੁਸੀਂ ਇਹ ਦੇਖੋਗੇ ਜੀ ਤੇ ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਜਦ ਤੋਂ ਇਹ ਮੁ- ਅ, ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਵਿੱਢੀ ਗਈ ਹੈ ਪੰਜਾਬ ਸਰਕਾਰ ਵੱਲੋਂ, ਤਦ ਤੋਂ ਅਸੀਂ ਅ, ਜ਼ਿਲ੍ਹੇ ਦੇ ਹਰ ਸਬ ਡਿਵੀਜ਼ਨ ਦੇ ਵਿੱਚ ਮਲਟੀਪਲ ਐਫ ਆਈ ਆਰ ਵੀ ਦਿੱਤੀਆਂ ਨੇ। ਜਿਹੜੇ ਜਿਹੜੇ ਨਸ਼- ਨਸ਼ਾ ਤਸਕਰ ਨੇ, ਉਹਨਾਂ ਨੂੰ ਫੜ ਕੇ ਅਰੈਸਟ ਵੀ ਕੀਤਾ ਹੈ ਔਰ ਜਿੰਨੇ ਵੀ ਹੌਟਸਪੌਟ ਹੈ, ਜਿਵੇਂ ਤੁਸੀਂ ਮੈਂਸ਼ਨ ਕੀਤਾ ਔਰ ਹੋਰ ਵੀ, ਉਹਨਾਂ ਤੇ ਹੋਰ ਵੀ ਇਸ ਤੋਂ ਵੱਧ ਕਾਰਵਾਈ ਹੋਏਗੀ।
ਸਰ, ਨਸ਼ਾ ਤਸਕਰਾਂ ਨੂੰ ਕੀ ਸੰਦੇਸ਼ ਹੈ ਜਿਹੜੇ ਇਸ ਤਰ੍ਹਾਂ ਦੇ?
ਮੈਂ ਆਪ ਸਭ ਦੇ ਰਾਹੀਂ ਸਿਰਫ ਇੱਕੋ ਹੀ ਸੰਦੇਸ਼ ਦੇਣਾ ਚਾਹੁੰਦਾ ਨਸ਼ਾ ਤਸਕਰਾਂ ਨੂੰ ਕਿ ਯੁੱਧ ਨਸ਼ਾ ਵਿਰੁੱਧ ਜਿਹੜੀ ਇਹ ਮੁਹਿੰਮ ਹੈ, ਇਹਦੇ ਤਹਿਤ ਅਸੀਂ ਪੰਜਾਬ ਵਿੱਚੋਂ ਨਸ਼ਿਆਂ ਦਾ ਕੋਹੜ ਬਿਲਕੁਲ ਨਿਸਤੋ ਨਬੂਦ ਕਰ ਦੇਣਾ ਹੈ। ਤੇ ਆਪ ਦੇ ਰਾਹੀਂ ਮੈਂ ਇਹ ਵੀ ਆਪਣੀ ਪਬਲਿਕ ਨੂੰ ਬੇਨਤੀ ਕਰਾਂਗਾ, ਗੁਜ਼ਾਰਿਸ਼ ਕਰਾਂਗਾ ਕਿ ਤੁਸੀਂ ਸਾਡਾ ਸਾਥ ਦਿਓ ਤੇ ਆ ਕੇ ਆਪਾਂ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਈਏ।
ਬਿਲਕੁਲ।